ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਦਰਜ ਹੈ? ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਦਰਜ ਹੈ? ਦੋਨਾਂ ਨੇ ਹੱਥ ਖੜ੍ਹੇ ਕੀਤੇ ਨੇ ਤੇ ਪ੍ਰਜੋਤ ਸਿੰਘ ਜੀ ਨੂੰ ਮੌਕਾ ਦੇ ਦੇ। ਪ੍ਰਜੋਤ ਸਿੰਘ ਜੀ।
15 ਰਾਗਾਂ 'ਚ।
15 ਰਾਗਾਂ ਵਿੱਚ ਦਰਜ ਹੈ, ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਇਸੇ ਨਾਲ ਜੁੜਿਆ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਰਾਗਾਂ ਵਿੱਚੋਂ ਇੱਕ ਰਾਗ ਇਹੋ ਜਿਹਾ ਵੀ ਹੈ ਜੋ ਕਿ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹੀ ਵਰਤਿਆ ਹੈ। ਉਹ ਰਾਗ ਕਿਹੜਾ ਹੈ, ਇਹ ਆਪ ਜੀ ਨੇ ਦੱਸਣਾ ਹੈ।
ਜੀ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਰਾਗਾਂ ਵਿੱਚ ਇੱਕ ਰਾਗ ਇਹੋ ਜਿਹਾ ਵੀ ਹੈ ਜੋ ਰਾਗ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਰਤਿਆ ਹੈ। ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ। ਕਿਹੜਾ ਰਾਗ ਹੈ ਜੀ? ਜੀ, ਨੇਹਾ ਜੀ, ਨੇਹਾ ਜੀ ਦੱਸਣਗੇ।
ਜੈ ਜੈਵੰਤੀ ਰਾਗ।
ਰਾਗ ਜੈ ਜੈਵੰਤੀ, ਬਿਲਕੁਲ ਸਹੀ ਜਵਾਬ ਹੈ ਜੀ। ਬਾਬਾ ਗੁਰਦਿੱਤਾ ਜੀ ਦੇ ਪੁੱਤਰਾਂ ਦੇ ਕੀ ਨਾਮ ਸਨ? ਬਾਬਾ ਗੁਰਦਿੱਤਾ ਜੀ ਦੇ ਪੁੱਤਰਾਂ ਦੇ ਕੀ ਨਾਮ ਸਨ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਕੁਝ ਵੀਰ ਭੈਣ ਕਹਿੰਦੇ ਹਨ, ਤੁਸੀਂ ਜਵਾਬ ਜਲਦੀ ਦਿੰਦੇ ਹੋ, ਸਾਨੂੰ ਟਾਈਪ ਕਰਨ ਲੱਗੇ ਟਾਈਮ ਲੱਗਦਾ ਹੈ। ਉਹਨਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪਾਊਜ਼ ਕਰਕੇ ਵੀ ਜਵਾਬ ਦੇ ਸਕਦੇ ਹਨ। ਵੈਸੇ ਇਹ ਗੱਲ ਅਸੀਂ ਕਈ ਵਾਰ ਕਹਿ ਚੁੱਕੇ ਹਾਂ।
ਹਾਂਜੀ।
ਸੋ ਬੇਨਤੀ ਹੈ ਜੀ, ਇਸ ਗੱਲ ਦਾ ਧਿਆਨ ਰੱਖਿਆ ਜਾਵੇ ਜੀ। ਕੌਣ ਦੱਸੇਗਾ, ਕੌਣ? ਚਲੋ ਇੱਕ ਇੱਕ ਦੱਸ ਦਿਓ ਜੀ। ਪਹਿਲਾਂ ਤਾਂ ਇਹ ਦੱਸੋ ਕਿੰਨੇ ਨੇ। ਚਲੋ ਇਹ ਤਾਂ ਮੈਂ ਬੋਲ ਹੀ ਦਿੱਤਾ ਇੱਕ ਇੱਕ। ਹਾਂ, ਇਹ ਦੱਸੋ, ਦੋ ਨੇ। ਠੀਕ ਹੈ, ਠੀਕ ਹੈ ਜੀ।
ਦੋ ਜੀ।
ਇੱਕ ਇੱਕ ਦੱਸ ਦਿਓ, ਇੱਕ ਪ੍ਰਭਜੋਤ ਸਿੰਘ ਦੱਸਣਗੇ, ਇੱਕ ਨੇਹਾ ਜੀ। ਜੀ।
ਧੀਰਮਲ ਜੀ।
ਧੀਰਮਲ ਜੀ।
ਗੁਰੂ ਹਰਰਾਏ ਜੀ।
ਗੁਰੂ ਹਰਰਾਏ ਜੀ ਅਤੇ ਧੀਰਮਲ ਜੀ। ਵਾਹ ਜੀ ਵਾਹ। ਅਗਲਾ ਸਵਾਲ, ਬਾਬਾ ਗੁਰਦਿੱਤਾ ਜੀ ਦੇ ਪੋਤਿਆਂ ਦੇ ਕੀ ਨਾਮ ਸੀ? ਬਾਬਾ ਗੁਰਦਿੱਤਾ ਜੀ ਦੇ ਪੋਤਿਆਂ ਦੇ ਕੀ ਨਾਮ ਨੇ? ਤੁਸੀਂ ਇਹ ਦੱਸਣਾ ਭਾਈ, ਪਹਿਲੇ ਇਹ ਵੀ ਦੱਸੋ ਕਿੰਨੇ ਪੋਤੇ ਸਨ ਤੇ ਉਹਨਾਂ ਦੇ ਕੀ ਨਾਮ ਸਨ ਜੀ?
ਦੋ ਪੋਤੇ ਨੇ ਜੀ।
ਦੋ ਪੋਤੇ ਨੇ, ਠੀਕ ਹੈ ਜੀ। ਨਾਮ ਦੱਸਣ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀਰ ਵੀਡੀਓ ਦੇਖ ਰਹੇ ਨੇ, ਆਪਣੇ ਪਿੰਡ ਅਤੇ ਸ਼ਹਿਰ ਦਾ ਨਾਮ ਜ਼ਰੂਰ ਦੱਸਿਆ ਕਰੋ, ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ। ਪ੍ਰਜੋਤ ਸਿੰਘ ਜੀ ਨੇ ਹੱਥ ਖੜ੍ਹਾ ਕਰਤਾ, ਸੋ ਮੈਨੂੰ ਲੱਗਦਾ ਦੋਨੋਂ ਇੱਕ ਇੱਕ ਨਾਮ ਦੱਸਣਗੇ। ਚਲੋ ਜੀ, ਪ੍ਰਜੋਤ ਸਿੰਘ ਜੀ ਪਹਿਲਾਂ।
ਬਾਬਾ ਰਾਮ ਰਾਏ ਜੀ।
ਬਾਬਾ ਰਾਮ ਰਾਏ ਜੀ, ਠੀਕ ਹੈ ਜੀ।
ਰਾਮ ਰਾਏ ਜੀ। ਤੇ ਸੈਕਿੰਡ ਹੈਗਾ ਜੀ ਗੁਰੂ ਹਰਕ੍ਰਿਸ਼ਨ ਜੀ।
ਗੁਰੂ ਹਰਕ੍ਰਿਸ਼ਨ ਜੀ, ਵਾਹ ਜੀ ਵਾਹ। ਸ੍ਰੀ ਹਰਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਸਮੇਂ, ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ, ਉਸ ਸਮੇਂ ਕਿਸ ਦਾ ਰਾਜ ਸੀ, ਕਿਸ ਬਾਦਸ਼ਾਹ ਦਾ ਰਾਜ ਸੀ?
ਹਾਂਜੀ। ਜੀ। ਕਿਸ ਬਾਦਸ਼ਾਹ
ਜਿਹੜੇ ਵੀ ਵੀਰ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਸਮੇਂ ਕਿਸ ਬਾਦਸ਼ਾਹ ਦਾ ਰਾਜ ਸੀ, ਕਿਸ ਦਾ ਰਾਜ ਸੀ? ਮੈਨੂੰ ਇਹ ਪਤਾ ਹੈ ਕਿ ਜ਼ਿਆਦਾਤਰ ਹਨੇਰੀ ਆਏਗੀ। ਪੁੱਛੋ ਕਿਉਂ? ਉਹਨਾਂ ਨੇ ਪਤਾ ਕੀ ਲਿਖਣਾ ਹੈ?
ਕੀ ਲਿਖਣਾ?
ਜ਼ਿਆਦਾਤਰ ਵੀਰਾਂ ਭੈਣਾਂ ਨੇ ਲਿਖਣਾ ਹੈ ਬਾਬਰ, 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 ਬਾਬਰ। ਕੀ ਇਹ ਜਵਾਬ ਸਹੀ ਹੈ?
ਜੋ ਕਿ ਬਿਲਕੁਲ ਹੀ ਗਲਤ ਜਵਾਬ ਹੈ।
ਬਾਬਰ ਜਵਾਬ ਬਿਲਕੁਲ ਗਲਤ ਹੈ ਭਾਈ। ਕੁਐਸਚਨ ਨੂੰ ਧਿਆਨ ਨਾਲ ਸਮਝੋ। ਮੈਂ ਕਹਿਣਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਸਮੇਂ, ਜਦ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਸੀ, ਉਸ ਸਮੇਂ ਕਿਸ ਦਾ ਰਾਜ ਸੀ, ਇਹ ਦੱਸਣਾ ਹੈ ਆਪ ਜੀ ਨੇ। ਸੋ ਵੀਡੀਓ ਨੂੰ ਪੌਜ਼ ਕਰਕੇ ਜਵਾਬ ਦੇ ਸਕਦੇ ਹੋ ਭਾਈ। ਵੈਸੇ ਕਾਫੀ ਸਮਾਂ ਹੋ ਗਿਆ, ਹੁਣ ਤੱਕ ਤਾਂ ਕਮੈਂਟ ਬਾਕਸ ਵਿੱਚ ਹਨੇਰੀ ਆ ਗਈ ਹੋਏਗੀ।
ਆ ਵੀ ਗਈ ਹੋਊਗੀ ਤੇ ਜਿਨ੍ਹਾਂ ਜਿਨ੍ਹਾਂ ਨੇ ਗਲਤ ਜਵਾਬ ਦਿੱਤਾ, ਉਹਨਾਂ ਦਾ ਸਹੀ ਜਵਾਬ ਆਪਾਂ ਕਰਾਂਗੇ।
ਹਾਂ ਹਾਂ।
ਸੋ ਉਹਦੇ ਲਈ ਵੀਡੀਓ ਨੂੰ ਤੁਸੀਂ ਸਕਿਪ ਬਿਲਕੁਲ ਵੀ ਨਾ ਕਰਿਆ ਕਰੋ।
ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਜਾਏ। ਜੀ ਜੀ, ਨੇਹਾ ਜੀ, ਜਵਾਬ।
ਸੋ ਇਸ ਸਵਾਲ ਦਾ ਸਹੀ ਜਵਾਬ ਹੈਗਾ ਜੀ ਬਹਿਲੋਲ ਖਾਂ ਲੋਧੀ।
ਬਹਿਲੋਲ ਖਾਂ ਲੋਧੀ ਦਾ ਰਾਜ ਸੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਸਮੇਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਜਵਾਬ ਪਤਾ ਹੈ, ਕਮੈਂਟਾਂ ਵਿੱਚ ਜਵਾਬ ਦੇ ਸਕਦੇ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ ਜੀ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਨਾਮ ਸੀ ਜੀ ਮਾਤਾ ਹਰਦੇਈ ਜੀ।
ਮਾਤਾ ਹਰਦੇਈ ਜੀ, ਬਿਲਕੁਲ ਸਹੀ ਜਵਾਬ ਹੈ ਜੀ।
ਹਰਦੇਈ ਜੀ।
ਗੁਰੂ ਤੇਗ ਬਹਾਦਰ ਸਾਹਿਬ ਨਾਨੀ ਦਾ ਨਾਮ ਮਾਤਾ ਹਰਦੇਈ ਜੀ। ਨਾਲ ਇਹ ਵੀ ਦੱਸ ਦਿਓ ਕਿ ਨਾਨਾ ਜੀ ਦਾ ਕੀ ਨਾਮ ਸੀ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨਾ ਜੀ ਦਾ ਨਾਮ। ਜੀ ਪ੍ਰਜੋਤ ਸਿੰਘ ਜੀ।
ਭਾਈ ਹਰੀ ਚੰਦ ਜੀ।
ਭਾਈ ਭਾਈ ਹਰੀ ਚੰਦ ਜੀ, ਬਿਲਕੁਲ ਸਹੀ ਜਵਾਬ ਹੈ ਜੀ।
ਹਰੀ ਚੰਦ ਜੀ।
ਅਗਲਾ ਸਵਾਲ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦਾ ਜੀ ਅਤੇ ਦਾਦੀ ਜੀ ਦੋਨਾਂ ਨਾਮ ਦੱਸਣਾ ਆਪ ਜੀ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦਾ ਜੀ ਅਤੇ ਦਾਦੀ ਜੀ ਦਾ ਕੀ ਨਾਮ ਸੀ? ਜੀ, ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਭਾਈ, ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਨੇਹਾ ਨੇ ਪਹਿਲਾਂ ਹੱਥ ਖੜਾ ਕੀਤਾ ਸੀ। ਇੱਕ ਨਾਮ ਜਿਹੜਾ ਹੈ ਨੇਹਾ ਹੀ ਦੱਸ ਦੇਣਗੇ, ਦੂਜਾ ਨਾਮ ਜਿਹੜਾ ਪ੍ਰਜੋਤ ਸਿੰਘ ਦੱਸਣਗੇ। ਕੌਣ ਕੀ ਦੱਸੂਗਾ, ਇਹ ਦੱਸੋ ਜੀ ਪਹਿਲਾਂ।
ਮੈਂ ਦਾਦੀ ਜੀ।
ਤੁਸੀਂ?
ਮੈਂ ਦਾਦਾ ਜੀ।
ਠੀਕ ਹੈ, ਦੱਸੋ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਾਦੀ ਜੀ ਦਾ ਨਾਮ ਸੀ ਜੀ ਮਾਤਾ ਗੰਗਾ ਜੀ।
ਓਕੇ।
ਅਤੇ ਦਾਦਾ ਜੀ ਦਾ ਨਾਮ ਸੀ ਸ੍ਰੀ ਗੁਰੂ ਅਰਜਨ ਦੇਵ ਜੀ।
ਹਾਂ, ਸ੍ਰੀ ਗੁਰੂ ਅਰਜਨ ਸਾਹਿਬ ਜੀ ਤੇ ਮਾਤਾ ਗੰਗਾ ਜੀ, ਬਿਲਕੁਲ ਸਹੀ ਜਵਾਬ ਹੈ ਜੀ।